ਮੰਮੀ ਦੀ ਤਸਵੀਰ ਫੜੀ ਹੋਈ ਹੈ।
ਆਹ ਲੜਕਾ ਸੀਗਾ ਜਿਹਦੇ ਨਾਲ ਰਿਲੇਸ਼ਨ ਦੇ ਵਿੱਚ ਆਏ ਆ। ਚੈਟਾਂ ਜਿਹੜੀਆਂ ਹੋਈਆਂ ਸੀ ਮੇਰੇ ਲੈਪਟਾਪ ਤੋਂ ਹੋਈਆਂ ਸੀਗੀਆਂ। ਮੈਂ ਗਿਆਰਾਂ ਸਾਲ ਦੁਬਈ ਦੇ ਵਿੱਚ ਲਾਏ ਆ ਅਤੇ ਉਹ ਕੁੜੀ ਨੇ ਰੋਂਦੀ ਰੋਂਦੀ ਹੋਈ ਨੇ ਮੈਨੂੰ ਮੈਸੇਜ ਕੀਤਾ ਅਤੇ ਸਾਰਾ ਕੁਝ ਦਿਖਾਇਆ। Canada ਜਾ ਕੇ ਮੇਰੇ ਨਾਲ ਇੰਨਾ ਝੂਠ ਬੋਲਣਾ ਭਾਜੀ ਸ਼ੁਰੂ ਕਰਤਾ ਕਿ ਪੰਦਰਾਂ ਸਾਲ ਦਾ ਰਿਸ਼ਤਾ ਤਾਰ ਤਾਰ ਕਰਤਾ। ਮੈਂ ਅੱਖਾਂ ਬੰਦ ਕਰਕੇ ਯਕੀਨ ਕੀਤਾ ਹੋਇਆ ਸੀ ਇਹਦੇ 'ਤੇ।
ਇਹ ਬੱਚੇ ਦੀ ਤਾਂ ਉਮਰ ਕਾਫੀ ਲੱਗਦੀ ਹੈ, ਦਸ ਸਾਲ।
ਦਸ ਸਾਲ, ਦਸ ਸਾਲ। ਇੱਕ ਇਹਦੀ ਸਿਸਟਰ ਵੀ ਹੈ, ਉਸ ਦੀ ਉਮਰ ਚੌਦਾਂ ਸਾਲ ਆ।
ਹਾਂ, ਸਟੱਡੀ ਵੀਜ਼ੇ ਦੇ ਉੱਤੇ ਗਏ ਨੇ ਉੱਥੇ ਟੋਰਾਂਟੋ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਸਕੂਲ ਤੋਂ ਆਏ ਹੁਣ?
ਨਹੀਂ ਨਹੀਂ, ਸਕੂਲ ਤੋਂ ਨਹੀਂ ਆਏ, ਅੱਜ ਸੰਡੇ ਸੀ ਨਾ।
ਸੰਡੇ ਸੀ। ਇਹ ਫਿਰ ਬੈਗ ਕਾਹਤੋਂ ਚੱਕਿਆ ਹੋਇਆ ਇਹ?
ਇਹਦੇ ਵਿੱਚ ਥੋੜ੍ਹੇ ਡਾਕੂਮੈਂਟ ਆ ਜਿਹੜੇ ਇੱਥੇ ਵਕੀਲਾਂ ਦੇ ਨਾਲ ਸ਼ੇਅਰ ਕਰਨੇ ਸੀ, ਉਹਨਾਂ ਨੂੰ ਦਿਖਾਉਣੇ ਸੀਗੇ।
ਸਕੂਲ ਦੇ ਇਸ ਬੈਗ ਦੇ ਵਿੱਚ ਸਕੂਲ ਦੀਆਂ ਕਿਤਾਬਾਂ ਹੋਣੀਆਂ ਚਾਹੀਦੀਆਂ ਸੀ, ਲੇਕਿਨ ਇਸ ਬੈਗ ਦੇ ਵਿੱਚ ਇਸ ਵਕਤ ਸ਼ਬਦ ਮੁੱਕ ਜਾਂਦੇ ਆ ਜੀ। ਮੇਰਾ ਮੈਨੂੰ ਦਿਲ ਤੋਂ ਰੋਣਾ ਆ ਰਿਹਾ ਹੈ। ਮੈਂ ਵੀ ਇਸ ਉਮਰ ਦੇ ਵਿੱਚੋਂ ਗੁਜ਼ਰਿਆ, ਅਸੀਂ ਵੀ ਸਕੂਲ ਜਾਇਆ ਕਰਦੇ ਸੀ। ਕਿਸ ਹਾਲਾਤਾਂ ਦੇ ਨਾਲ ਇਹ ਬੱਚਾ ਗੁਜ਼ਰ ਰਿਹਾ, ਕਿੱਥੇ ਇਹਨੇ ਪੜ੍ਹਨਾ ਸੀ, ਕਿੱਥੇ ਇਹਨੇ ਹੱਸਣਾ ਖੇਡਣਾ ਸੀ। ਇਸ ਉਮਰ ਦੇ ਵਿੱਚ ਤਾਂ ਅਸੀਂ ਕ੍ਰਿਕਟ ਖੇਡਿਆ ਕਰਦੇ ਸੀਗੇ ਜੀ, ਪਤੰਗ ਉਡਾਇਆ ਕਰਦੇ ਸੀ। ਬੇਟੇ, ਤੁਹਾਡੇ ਨਾਲ ਕਦੋਂ ਗੱਲਬਾਤ ਹੋਈ ਸੀ ਤੁਹਾਡੀ ਮੰਮੀ ਦੀ?
ਚਾਰ ਪੰਜ ਮਹੀਨੇ ਪਹਿਲਾਂ।
ਯਾਦ ਆਉਂਦੀ ਹੈ ਤੁਹਾਨੂੰ ਮੰਮੀ ਦੀ?
ਪਹਿਲਾਂ ਆਉਂਦੀ ਸੀ, ਹੁਣ ਨਹੀਂ ਆਉਂਦੀ।
ਆਪਣੇ ਇੰਡੀਆ ਦਾ ਕਾਨੂੰਨ ਕੀ ਕਹਿੰਦਾ ਵੀ ਵਿਆਹੀ ਹੋਈ ਕੁੜੀ ਆ, ਭਾਵੇਂ ਬੱਚੇ ਹੋਏ ਹੋਏ ਆ, ਅਤੇ ਉਹ ਜੇ ਕਿਸੇ ਹੋਰ ਦੇ ਨਾਲ ਵੀ ਰਿਲੇਸ਼ਨ ਦੇ ਵਿੱਚ ਚੱਲ ਜਾਂਦੀ ਆ ਨਾ, ਤਾਂ ਜੱਜ ਮੂਹਰੇ ਪਤਾ ਕੀ ਕਹਿੰਦਾ? ਇੰਨਾ ਘਟੀਆ ਰੂਲ ਵੀ।
ਇਹਨਾਂ ਨੂੰ ਫਿਰ ਤਿਆਰ ਤਿਉਰ ਕੌਣ ਕਰਦੇ ਹੁਣ ਜਿਹਦਾ ਪਟਕਾ ਬੰਨਿਆ ਹੋਇਆ?
ਹਾਂਜੀ, ਮੈਂ ਬੰਨਿਆ ਹੋਇਆ ਜੀ। ਮੈਂ ਮੈਂ ਹੀ ਇਹਦੇ ਵਾਲ ਵਾਹੇ ਹੋਏ ਆ, ਮੈਂ ਹੀ ਇਹਦਾ ਪਟਕਾ ਬੰਨਿਆ ਹੋਇਆ। ਖਾਣਾ ਮੈਂ ਤਾਂ ਮੇਰਾ ਬਾਪ ਬਣਾਉਂਦੇ ਆ। ਅਤੇ ਭਾਜੀ ਮੈਂ ਇੰਨਾ ਡਿਪਰੈਸ਼ਨ ਦੇ ਵਿੱਚ ਚਲ ਗਿਆ ਸੀ ਤਾਂ ਮੈਂ ਸਾਰੀ ਸਾਰੀ ਰਾਤ ਸੌਂਦਾ ਨਹੀਂ ਹੁੰਦਾ ਸੀ। ਇਹਨੇ ਮੈਨੂੰ ਐਡਰੈਸ ਵੀ ਗਲਤ ਦਿੱਤਾ ਹੋਇਆ ਸੀ ਜਿੱਥੇ ਰਹਿੰਦੀ ਸੀ। ਅਤੇ ਫਿਰ ਉਹਨਾਂ ਨੇ ਹੈਰਾਨੀਜਨਕ ਗੱਲਾਂ ਦੱਸੀਆਂ ਵੀ ਇਹ ਤਾਂ ਦੋ ਦੋ ਤਿੰਨ ਤਿੰਨ ਰਾਤਾਂ ਘਰੇ ਨਹੀਂ ਆਉਂਦੀ ਹੈਗੀ। ਹਰ ਮਹੀਨੇ ਮੈਂ ਇਹਨੂੰ ਪੈਸੇ ਪਾਉਂਦਾ ਹੁੰਦਾ ਸੀ ਅਤੇ ਮੈਂ ਤੁਹਾਨੂੰ ਸੱਤਾਂ ਅੱਠਾਂ ਸਾਲਾਂ ਦੀਆਂ ਸਲਿੱਪਾਂ ਵੀ ਦੇ ਸਕਦਾ। ਨਾ ਕੋਈ ਦਰਾਣੀ ਨਾ ਕੋਈ ਜਠਾਣੀ, ਇਹ ਆਪਣੀ ਘਰ ਦੇ ਵਿੱਚ ਰਾਣੀ ਸੀਗੀ, ਇਹਨੂੰ ਕੋਈ ਰੋਕ ਟੋਕ ਨਹੀਂ ਸੀ। ਪ੍ਰੀ ਪਲੈਨਿੰਗ ਕੀਤੀ ਮੇਰੇ ਨਾਲ ਅਤੇ ਸਹੁਰੇ ਨੂੰ ਕਿਹਾ ਵੀ ਬੇਦਖਲ ਕਰ ਦੇ, ਅਤੇ ਉਹਨੇ ਹੁਣ ਬੇਦਖਲ ਕਰਕੇ ਇੱਕ ਪੇਪਰ ਜਿਹੇ ਬਣਾਏ ਹੋਏ ਆ ਬੇਦਖਲੀ ਦੇ।
ਅੱਛਾ, ਤੁਹਾਡੇ ਸਹੁਰਿਆਂ ਨੇ ਆਪਣੀ ਕੁੜੀ ਨੂੰ, ਯਾਨੀ ਕਿ ਤੁਹਾਡੀ ਵਾਈਫ ਨੂੰ ਆਪਣੇ ਤੌਰ ਤੇ ਉੱਤੇ ਵੀ ਸਾਡੀ ਕੁਝ ਨਹੀਂ ਲੱਗਦੀ, ਬੇਦਖਲ ਕਰਤਾ।
ਹਾਂਜੀ, ਉਹ ਸ਼ਰੇਆਮ ਕਾਨੂੰਨ ਦੀਆਂ ਅੱਖਾਂ ਵਿੱਚ ਘੱਟਾ ਪਾ ਰਹੇ ਆ। ਸਾਈਕਲ ਦਾ ਵੀ ਸਟੈਂਡ ਹੁੰਦਾ, ਪਰ ਇਹਨਾਂ ਪਰਿਵਾਰਾਂ ਦਾ ਕੋਈ ਸਟੈਂਡ ਨਹੀਂ ਹੈਗਾ। ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ, ਵੀ ਮੈਂ ਵੀ ਕੁਛ ਨਾ ਕੁਛ ਕਰੀ ਜਾਣਾ, ਫਿਰ ਤੁਸੀਂ ਵੀ ਆਈ ਜਾਓਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ ਨਾਲ ਇਸ ਵਕਤ ਉਹ ਪਰਿਵਾਰ ਮੌਜੂਦ ਹੈ। ਅੱਜ ਇਕੱਠ ਰੱਖਿਆ ਗਿਆ ਹੈ ਉਹਨਾਂ ਮੁੰਡਿਆਂ ਵੱਲੋਂ ਜਿਨ੍ਹਾਂ ਨੂੰ ਧੋਖਾ ਮਿਲਿਆ, ਉਹਨਾਂ ਦੀਆਂ ਪਤਨੀਆਂ ਵੱਲੋਂ। ਉਹਨਾਂ ਦੀਆਂ ਪਤਨੀਆਂ ਕਿਵੇਂ ਬਾਹਰ ਚਲੇ ਜਾਂਦੀਆਂ ਨੇ ਤੇ ਉਹ ਵਿਚਾਰੇ ਇੱਥੇ ਬਿਲਕ ਰਹੇ ਨੇ, ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ। ਨਾ ਸਿਰਫ ਉਹ ਪਤੀ ਠੋਕਰਾਂ ਖਾ ਰਹੇ ਨੇ, ਬਲਕਿ ਉਹਨਾਂ ਦੇ ਬੱਚੇ ਵੀ ਮਜਬੂਰ ਹੋਏ ਹੋਏ ਨੇ। ਭਾਈ ਸਾਹਿਬ, ਸਾਨੂੰ ਥੋੜ੍ਹਾ ਦੱਸੋ ਇਹ ਕੀ ਪੂਰਾ ਮਾਮਲਾ ਹੈਗਾ ਜੀ, ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਇੰਦਰਜੀਤ ਸਿੰਘ, ਮੈਂ ਹੁਸ਼ਿਆਰਪੁਰ ਦਾ ਰਹਿਣ ਵਾਲਾ ਅਤੇ ਦੋ ਹਜ਼ਾਰ ਦਸ ਦੇ ਵਿੱਚ ਮੇਰੀ ਮੈਰਿਜ ਹੁੰਦੀ ਆ ਗੁਰਪ੍ਰੀਤ ਕੌਰ ਸਨ of Gurdial Singh, ਪਿੰਡ ਮਰੂਲਾ, ਜ਼ਿਲ੍ਹਾ ਹੁਸ਼ਿਆਰਪੁਰ, ਨੇੜੇ ਚੱਬੇ ਵਾਲਾ ਅਤੇ ਮਾਲਪੁਰ।
ਅੱਛਾ ਜੀ,
ਅਤੇ ਹਾਂਜੀ, ਇਹ ਉਹਨਾਂ ਦੀ ਤਸਵੀਰ ਆ।
ਅੱਛਾ, ਇਹ ਉਹਨਾਂ ਦੀ ਤਸਵੀਰ ਹੈ ਜੀ? ਅੱਛਾ, ਔਰ ਇਹ ਇਹ ਕੌਣ ਨੇ?
ਹਾਂਜੀ, ਅਤੇ ਇਹ ਉਹਨਾਂ ਦੇ ਬੇਟੇ ਆ ਜੀ, ਮੇਰੇ ਵੀ ਬੇਟੇ ਆ।
ਅੱਛਾ, ਤੁਹਾਡਾ ਤੁਹਾਡਾ ਬੇਟਾ ਇਹ?
ਹਾਂਜੀ।
ਅੱਛਾ ਜੀ, ਇਹ ਇਹਨਾਂ ਦੀ ਮਦਰ ਨੇ?
ਹਾਂਜੀ।
ਅੱਛਾ ਜੀ।
ਅਤੇ ਫਿਰ ਜਦੋਂ ਦੋ ਹਜ਼ਾਰ ਚੌਵੀ ਫਿਰ ਮੈਨੂੰ ਇਹ ਪ੍ਰੈਸ਼ਰ ਪਾਉਂਦੀ ਆ ਪੜ੍ਹਨ ਦੇ ਲਈ।
ਤਾਂ ਤਾਂ ਸੌਰੀ, ਤੁਹਾਡੇ ਮੈਰਿਜ ਕਦੋਂ ਹੋਈ ਇਹ?
ਦੋ ਹਜ਼ਾਰ ਦਸ ਦੇ ਵਿੱਚ।
ਅੱਛਾ, ਠੀਕ ਹੈ।
ਹਾਂਜੀ, ਫਿਰ ਮੇਰੇ 'ਤੇ ਪ੍ਰੈਸ਼ਰ ਪਾਉਂਦੀ ਆ ਵੀ ਮੈਂ ਬਾਹਰ ਜਾਣਾ ਆ, ਮੈਨੂੰ ਸਟੱਡੀ ਕਰਵਾ। ਫਿਰ ਮੈਂ ਸਟੱਡੀ ਕਰਾਈ, ਦੋ ਵਾਰ ਆਈਲੈਟਸ ਕਰਾਈ, ਇੱਕ ਵਾਰ ਰਿਫਿਊਜ਼ ਹੋਇਆ, ਫਿਰ ਵੀਜ਼ਾ ਲਗਵਾਇਆ ਇਹਦਾ। ਫਿਰ ਜਿੱਲਾ ਰਿਫਿਊਜ਼ ਹੋਇਆ ਸੀ, ਫਿਰ ਕਹਿੰਦੀ ਮੈਨੂੰ ਕਦੀ ਸਿੰਗਾਪੁਰ ਭੇਜ ਦੇ, ਕਦੀ ਮਲੇਸ਼ੀਆ ਭੇਜ ਦੇ, ਮਤਲਬ ਕਿ ਬਾਹਰ ਜਾਣ ਦੀ ਇੰਨੀ ਪਈ ਹੋਈ ਸੀ ਇਹਨੂੰ।
ਅੱਛਾ ਜੀ।
ਅਤੇ ਫਿਰ ਦੂਜੀ ਵਾਰ ਜਿੱਲਾ ਵੀਜ਼ਾ ਅਪਲਾਈ ਕਰਵਾਇਆ ਅਤੇ ਵੀਜ਼ਾ ਲੱਗ ਗਿਆ ਅਤੇ ਚੱਲ ਗਈ। ਜਾ ਕੇ ਚਾਰ ਮਹੀਨਿਆਂ ਬਾਅਦ ਸਾਨੂੰ ਬਲੋਕ ਕਰਤਾ। ਅਤੇ ਬਲੋਕ ਹਾਂਜੀ,
ਤਾਂ ਇਹ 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 ਜਿਹੜੇ, ਸੌਰੀ ਮੈਂ ਤੁਹਾਨੂੰ ਰੋਕਿਆ, ਕਿਉਂਕਿ ਜੋ ਮਾਮਲਾ ਤੁਹਾਡੇ ਸਾਹਮਣੇ ਆ ਰਿਹਾ, ਬੱਚੇ ਦੀ ਤਾਂ ਉਮਰ ਕਾਫੀ ਲੱਗਦੀ ਹੈ।
ਦਸ ਸਾਲ, ਦਸ ਸਾਲ।
ਦਸ ਸਾਲ।
ਇੱਕ ਇਹਦੀ ਸਿਸਟਰ ਵੀ ਹੈ, ਉਸ ਦੀ ਉਮਰ ਚੌਦਾਂ ਸਾਲ ਆ, ਉਹ ਘਰ ਹੈ।
ਹਾਂ ਹਾਂ। ਅੱਛਾ ਜੀ, ਤੇ ਦੋ ਹਜ਼ਾਰ ਦਸ ਦੇ ਵਿੱਚ ਤੁਹਾਡੀ ਸ਼ਾਦੀ ਹੋਈ, ਦੋ ਹਜ਼ਾਰ ਪੱਚੀ ਚੱਲ ਰਿਹਾ, ਤਕਰੀਬਨ ਪੰਦਰਾਂ ਸਾਲ ਹੋ ਗਏ ਤੁਹਾਡੇ ਵਿਆਹ ਨੂੰ।
ਹਾਂਜੀ। ਹਾਂਜੀ। ਹਾਂਜੀ।
ਔਰ ਤੁਸੀਂ ਦੱਸ ਰਹੇ ਹੋ ਵੀ ਅ, ਜਿਹੜਾ ਅ, ਵਿਆਹ ਤੋਂ ਬਾਅਦ ਵੀ ਉਹ ਪੜ੍ਹਦੇ ਰਹੇ ਹਨਾ।
ਹਾਂਜੀ।
ਵਿਆਹ, ਜਦੋਂ ਤੁਹਾਡਾ ਵਿਆਹ ਹੋਇਆ, ਕਿੰਨਾ ਪੜ੍ਹੇ ਹੋਏ ਸੀ ਉਹ?
ਉਹਨਾਂ ਨੇ ਬੀਕੌਮ ਬੀਕੌਮ ਸੈਕਿੰਡ ਤੱਕ ਕੀਤੀ ਸੀ, ਫਾਈਨਲ ਨਹੀਂ ਕੀਤੀ ਹੋਈ ਸੀ।
ਫਾਈਨਲ ਵਿਆਹ ਤੋਂ ਬਾਅਦ ਕੀਤੀ ਹੈ?
ਨਹੀਂ, ਫਾਈਨਲ ਮਤਲਬ ਕਿ ਛੱਡ ਦਿੱਤੀ ਸੀ ਵੀ ਥੋੜ੍ਹਾ ਪ੍ਰੈਗਨੈਂਟ ਸੀ ਕਰਕੇ ਜਾਂ ਹੋਰ ਫੈਮਿਲੀ ਮੈਟਰ ਸੀਗੇ, ਤਾਂ ਫਿਰ ਉਸ ਤੋਂ ਬਾਅਦ ਛੱਡਤੀ।
ਹੂੰ। ਹਾਂ ਹਾਂ।
ਫਿਰ ਬੱਚੇ ਛੋਟੇ ਸੀਗੇ, ਫਿਰ ਦੁਬਾਰਾ ਦੋ ਹਜ਼ਾਰ ਉੱਨੀ ਦੇ ਵਿੱਚ ਪੜ੍ਹਨਾ ਸ਼ੁਰੂ ਕੀਤਾ ਇਹਨਾਂ ਨੇ।
ਅੱਛਾ ਜੀ,
ਹਾਂਜੀ, ਅਤੇ ਮੇਰੇ 'ਤੇ ਪ੍ਰੈਸ਼ਰ ਪਾਉਂਦੀ ਹੁੰਦੀ ਸੀ ਪੜ੍ਹਨਾ ਪੜ੍ਹਨਾ, ਅਤੇ ਬੱਚਿਆਂ ਨੂੰ ਇੱਦਾਂ ਹੀ ਛੱਡ ਕੇ ਚੱਲ ਜਾਂਦੀ ਸੀ।
ਠੀਕ ਹੈ।
ਹਾਂਜੀ।
ਤੇ ਹੁਣ ਬਾ- ਬਾਹਰ ਕਿੱਦਾਂ ਗਏ ਫਿਰ, ਕਦੋਂ ਗਏ ਨੇ?
ਬਾਹਰ ਫਿਰ ਭਾਅ ਜੀ ਦੋ ਹਜ਼ਾਰ ਉੱਨੀ ਵਿੱਚ ਪੜ੍ਹਨ ਲਾਇਆ, ਫਿਰ ਬਾਈ ਕਿ ਤੇਈ ਦੇ ਵਿੱਚ ਇਹਨਾਂ ਦੀ ਸਟੱਡੀ ਕੰਪਲੀਟ ਹੋਈ, ਫਿਰ ਦੋ ਵਾਰ ਆਈਲੈਟਸ ਕੀਤੀ ਅਤੇ ਸਟੱਡੀ ਬੀਕੌਮ ਕੀਤੀ ਹੈ ਅਤੇ ਸਾਲਟ ਕਾਲਜ ਟੋਰਾਂਟੋ ਦੇ ਵਿੱਚ ਪੜ੍ਹਨ ਗਏ ਆ।
ਸਟੱਡੀ ਕਿਹੜੀ ਕੀਤੀ ਇਹਨਾਂ ਨੇ?
ਗੁਰਪ੍ਰੀਤ ਕੌਰ ਇਹਦਾ ਨਾਂ ਆ।
ਸਟੱਡੀ ਸਟੱਡੀ ਵੀਜ਼ੇ ਦੇ ਉੱਤੇ ਗਏ ਨੇ ਉੱਥੇ ਟੋਰਾਂਟੋ?
ਹਾਂਜੀ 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 ਹਾਂਜੀ, ਜੋ ਕਿ ਉਨੱਤੀ ਲੱਖ ਦਾ ਖਰਚਾ ਮੈਂ ਕੀਤਾ ਇਹਦੇ ਉੱਤੇ।
ਅੱਛਾ ਜੀ। ਕਿਹੜੇ ਸੰਨ ਚ ਗਏ ਨੇ?
ਇਹ ਦੋ ਹਜ਼ਾਰ ਚੌਵੀ ਦੇ ਵਿੱਚ ਗਏ, ਜਾ ਕੇ ਚਾਰ ਮਹੀਨਿਆਂ ਬਾਅਦ ਸਾਨੂੰ ਬਲੋਕ ਕਰਤਾ ਇਹਨਾਂ ਨੇ।
ਅੱਛਾ ਜੀ, ਦੋ ਹਜ਼ਾਰ ਚੌਵੀ ਚ ਕਿਹੜੇ ਮਹੀਨੇ ਚ ਗਏ ਨੇ?
ਹਾਂਜੀ। ਇਹ ਅਗਸਤ ਦੇ ਵਿੱਚ ਗਏ, ਸੋਰੀ ਅਪ੍ਰੈਲ ਦੇ ਵਿੱਚ ਗਏ ਆ, ਤਾਂ ਅਗਸਤ ਦੇ ਵਿੱਚ ਮੈਨੂੰ ਬਲੋਕ ਕਰਤਾ ਸੀ ਇਹਨਾਂ ਨੇ। ਹਾਂਜੀ, ਅਤੇ
ਕੋਈ ਕੋਈ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ?
ਨਹੀਂ, ਫਿਰ ਮੈਨੂੰ ਪਤਾ ਲੱਗਾ ਸੀਗਾ ਕਿਉਂ ਬਲੋਕ ਕੀਤਾ।
ਜਾਂ ਕੀ ਕਾਰਨ ਹੈ?
ਅਤੇ ਆਹ ਲੜਕਾ ਸੀਗਾ ਜਿਹਦੇ ਨਾਲ ਰਿਲੇਸ਼ਨ ਦੇ ਵਿੱਚ ਆਏ ਆ।
ਅੱਛਾ ਜੀ, ਇਹ ਤੁਹਾਨੂੰ ਕਿੱਦਾਂ ਪਤਾ?
ਹਾਂਜੀ, ਇਹ ਉਹਨਾਂ ਦੀ ਰੂਮਮੇਟ ਸੀਗੀ ਇੱਕ, ਅਤੇ ਰੂਮਮੇਟ ਨੇ ਮੈਨੂੰ ਮਤਲਬ ਇਹਦੀਆਂ ਅਤੇ ਉਹਦੀਆਂ ਚੈਟਾਂ ਦੀ ਫੋਟੋ ਭੇਜੀ ਸੀ, ਅਤੇ ਉਹ ਚੈਟਾਂ ਜਿਹੜੀਆਂ ਹੋਈਆਂ ਸੀ ਮੇਰੇ ਲੈਪਟੋਪ ਤੋਂ ਹੋਈਆਂ ਸੀਗੀਆਂ। ਮੈਂ ਗਿਆਰਾਂ ਸਾਲ ਦੁਬਈ ਦੇ ਵਿੱਚ ਲਾਏ ਆ ਅਤੇ ਮੈਂ ਆਪਣੀ ਹੱਡ ਤੋੜ ਮਿਹਨਤ ਦੀ ਕਮਾਈ ਇਹਨੂੰ ਲਾ ਕੇ ਬਾਹਰ ਭੇਜਿਆ ਸੀ। ਅਤੇ ਉਹ ਜਿਹੜਾ ਲੈਪਟੋਪ ਮੈਂ ਦੁਬਈ ਤੋਂ ਲੈ ਕੇ ਆਇਆ ਸੀ, ਉਹ ਲੈਪਟੋਪ ਦੇ ਉੱਤੇ ਇਸ ਮੁੰਡੇ ਦੇ ਨਾਲ ਚੈਟ ਕਰ ਰਹੀ ਸੀ, ਅਤੇ ਉਹ ਕੁੜੀ ਨੇ ਰੋਂਦੀ ਰੋਂਦੀ ਹੋਈ ਨੇ ਮੈਨੂੰ ਮੈਸੇਜ ਕੀਤਾ ਅਤੇ ਸਾਰਾ ਕੁਝ ਦਿਖਾਇਆ।
ਅਤੇ ਉਸ ਤੋਂ ਬਾਅਦ ਮੈਂ ਜਦੋਂ ਪੁੱਛਿਆ ਤਾਂ ਸਾਡੇ ਨਾਲ ਗੱਲਬਾਤ ਕਰਨੀ ਬੰਦ ਕਰਤੀ ਇਹਨੇ।
ਤੁਹਾਡੇ ਕੋਲ ਹੈਗੇ ਪ੍ਰੂਫ ਉਹ ਸਾਰੇ?
ਹਾਂਜੀ ਹਾਂਜੀ, ਹੈਗੇ ਮੇਰੇ ਕੋਲ ਸਾਰੇ ਪ੍ਰੂਫ, ਉਹਦੇ ਨਾਲ ਚੈਟਿੰਗ ਵੀ।
ਉਹ ਲੈਪਟਾਪ ਫਿਰ ਉਹ ਆਪਣੇ ਨਾਲ ਲੈ ਗਏ ਸੀ?
ਹਾਂਜੀ, ਲੈ ਲੈਪਟੋਪ ਇਹਦੇ ਲਈ ਲਿਆ ਸੀ ਮੈਂ, ਦੁਬਈ ਤੋਂ ਬਾਏ ਕੀਤਾ ਸੀ ਇਹਦੇ ਲਈ, ਫਿਰ ਇਹਨੇ ਸਟੱਡੀ ਕਰਨੀ, ਇਹਨੂੰ ਜ਼ਰੂਰਤ ਹੋਣੀ ਆ।
ਅੱਛਾ ਜੀ।
ਹਾਂਜੀ, ਮੈਂ ਦੁਬਈ ਤੋਂ ਲੈ ਕੇ ਆਇਆ ਸੀ ਇਹਦੇ ਲਈ। ਅਤੇ ਫਿਰ ਉਸ ਤੋਂ ਬਾਅਦ ਫਿਰ ਇਹਨੂੰ ਮੈਂ ਮਾਫ ਵੀ ਕਰ ਦਿੰਦਾ ਇੱਕ ਵਾਰੀ ਵੀ ਬੱਚੇ ਆਪਣੇ ਤੋਂ ਹਟ ਜਾ। ਫਿਰ ਇਹਨੇ ਵੀ ਮਾਫੀ ਮੰਗੀ, ਮੈਂ ਹੁਣ ਉਸ ਲੜਕੇ ਨੂੰ ਨਹੀਂ ਮਿਲਦੀ, ਮੈਨੂੰ ਮਾਫ ਕਰ ਦਿਉ, ਫਿਰ ਗਲਤੀ ਹੋ ਗਈ। ਇਹ ਤਿੰਨ ਅਗਸਤ ਦੋ ਹਜ਼ਾਰ ਚੌਵੀ ਨੂੰ ਇਹ ਉਹਦੇ ਨਾਲ ਦਾਰੂ ਨਾ ਪੀਂਦਾ ਹੋਵੇ ਫਿਲਮ ਵੀ ਦੇਖ ਕੇ ਆਈ ਆ ਉਸੀ ਮੁੰਡੇ ਨਾਲ, ਇਸ ਨਵਨੀਤ ਸਿੰਘ ਨਾਲ। ਅਤੇ ਫਿਰ ਮੇਰੇ ਪ੍ਰੈਸ਼ਰ ਪਾਉਣ ਤੋਂ ਪਾਉਣ 'ਤੇ ਇਹਨੇ ਕਿਹਾ ਵੀ ਹਾਂ ਮੈਂ ਨਹੀਂ ਮੁੜ ਕੇ ਜਾਂਦੀ, ਉਹਨੂੰ ਨਹੀਂ ਮਿਲਦੀ। ਤਾਂ ਫਿਰ ਉਹ ਥੋੜ੍ਹੇ ਚਿਰ ਬਾਅਦ ਉਹਦੇ ਭਰਾ ਦਾ ਨੰਬਰ ਭੇਜਦੀ ਆ ਪੈਸੇ ਪਾਉਣ ਨੂੰ। ਜਦੋਂ ਮੈਂ ਗੂਗਲ ਪੇ 'ਚ ਪਾਇਆ ਤਾਂ ਫਿਰ ਮੈਨੂੰ ਪਤਾ ਲੱਗ ਗਿਆ ਨਵਨੀਤ ਸਨੋਟਾ ਨਹੀਂ, ਸਨੋਟਾ ਸੋਰੀ ਗਗਨ ਸਨੋਟਾ ਹੈ ਨਾ। ਅਤੇ ਜਦੋਂ ਗੋਤ ਮਿਲੇ ਤਾਂ ਮੈਂ ਫਿਰ ਫੋਨ ਕਰਤਾ ਉਹਨੂੰ ਵੀ ਮੈਂ ਕਿਹਾ ਇਹ ਤੇਰਾ ਭਰਾ ਆ?
ਅੱਛਾ।
ਕਹਿੰਦਾ ਹਾਂ ਭਰਾ। ਉਹਨੇ ਸਾਰੀਆਂ ਗੱਲਾਂ ਮੰਨੀਆਂ। ਫਿਰ ਉਹਨੇ ਮੈਂ ਉਹ ਤੋਂ ਐਡਰੈਸ ਵੀ ਲਿਆ ਸਾਰਾ ਕੁਛ, ਉਹ ਵੀ ਸਕਰੀਨਸ਼ੋਟ ਮੇਰੇ ਕੋਲ ਪਏ ਹੋਏ ਆ।
ਅੱਛਾ।
ਅਤੇ ਮਤਲਬ ਕਿ ਭਾਅ ਜੀ Canada ਭੇਜ ਕੇ ਸਾਡਾ ਰਿਸ਼ਤਾ ਦਿਨ ਬ ਦਿਨ ਖਰਾਬ ਹੁੰਦਾ ਗਿਆ। ਇਹਨੇ ਮੈਨੂੰ ਐਡਰੈਸ ਵੀ ਗਲਤ ਦਿੱਤਾ ਹੋਇਆ ਸੀ ਜਿੱਥੇ ਰਹਿੰਦੀ ਸੀ। ਅਤੇ ਫਿਰ ਜਦੋਂ ਮੈਨੂੰ ਸਹੀ ਐਡਰੈਸ ਮਿਲਿਆ ਤਾਂ ਮੈਂ ਉੱਥੇ ਜਾ ਕੇ ਉਹਨਾਂ ਨੂੰ ਪੁੱਛਿਆ ਵੀ ਇਹ ਗੁਰਪ੍ਰੀਤ ਤੁਹਾਡੇ ਇੱਥੇ ਰਹਿੰਦੀ ਸੀ? ਫਿਰ ਉਹਨਾਂ ਨੇ ਦੱਸਿਆ ਵੀ ਹਾਂ ਸਾਡੇ ਰਹਿੰਦੀ ਸੀ। ਉਹਨਾਂ ਨਹੀਂ ਨਹੀਂ ਮੈਂ ਆਪਣੇ ਫਰੈਂਡ ਨੂੰ ਭੇਜਿਆ ਸੀ ਵੀ ਆਹ ਐਡਰੈਸ 'ਤੇ ਜਾ।
ਤੁਸੀਂ ਆਪ Canada ਗਏ ਸੀ? ਅੱਛਾ।
ਪਹਿਲੇ ਇੱਕ ਐਡਰੈਸ ਮੈਨੂੰ ਦਿੱਤਾ ਹੁੰਦਾ ਸੀ ਵੀ ਮੈਂ ਉੱਥੇ ਰਹਿੰਦੀ ਹਾਂ, ਅਤੇ ਉਹ ਐਡਰੈਸ 'ਤੇ ਪਹਿਲਾਂ ਗਿਆ, ਉਹ ਐਡਰੈਸ ਗਲਤ ਨਿਕਲਿਆ। ਉਹ ਕਹਿੰਦੇ ਵੀ ਇਸ ਐਡਰੈਸ 'ਤੇ ਗੁਰਪ੍ਰੀਤ ਨਾਮ ਦੀ ਕੋਈ ਕੁੜੀ ਨਹੀਂ ਰਹਿੰਦੀ। ਫਿਰ ਦੂਜੇ ਐਡਰੈਸ 'ਤੇ ਗਏ ਆ, ਜਿੱਲਾ ਮੈਨੂੰ ਸਹੀ ਐਡਰੈਸ ਮਿਲਿਆ, ਜਿੱਲਾ ਮੈਂ ਉੱਥੋਂ ਭੇਜਿਆ, ਉਸੋਂ ਉੱਥੋਂ ਵੀ ਛੱਡ ਕੇ ਜਾ ਚੁੱਕੀ ਸੀ ਇਹ। ਅਤੇ ਫਿਰ ਉਹਨਾਂ ਨੇ ਹੈਰਾਨੀਜਨਕ ਗੱਲਾਂ ਦੱਸੀਆਂ ਵੀ ਇਹ ਤਾਂ ਦੋ ਦੋ ਤਿੰਨ ਤਿੰਨ ਰਾਤਾਂ ਘਰੇ ਨਹੀਂ ਆਉਂਦੀ ਹੈਗੀ, ਵੀ ਫਾਲਤੂ ਬੋਲਦੀ ਨਹੀਂ ਕਿਸੇ ਨਾਲ, ਸਾਡੇ ਨਾਲ ਵੀ। ਅਤੇ ਮੈਨੂੰ ਕਿਹਾ ਹੋਇਆ ਸੀ ਜਿਹੜੇ ਅੰਕਲ ਰਹਿੰਦੇ ਆ ਨਾ, ਜਿਹੜਾ ਮੈਂ ਨੰਬਰ ਭੇਜਿਆ, ਜਿਹੜਾ ਗਗਨ ਸਨੋਟਾ ਨਿਕਲਿਆ ਨੰਬਰ, ਉਹ ਕਿਹਾ ਹੋਇਆ ਸੀ ਵੀ ਸਾਡੇ ਅੰਕਲ ਦੇ ਮੁੰਡੇ ਦਾ ਆ, ਉਹ ਇੰਡੀਆ ਰਹਿੰਦਾ ਮੁੰਡਾ, ਤੁਸੀਂ ਉਹਨੂੰ ਪੈਸੇ ਦੇ ਦਿਓ, ਮੈਂ ਇੱਥੋਂ ਲੈ ਲੂੰਗੀ। ਪਰ ਅੰਕਲ ਨੇ ਕਿਹਾ ਵੀ ਸਾਡੀ ਇੱਦਾਂ ਦੀ ਕੋਈ ਗੱਲ ਨਹੀਂ ਹੋਈ। ਮਤਲਬ ਕਿ Canada ਜਾ ਕੇ ਮੇਰੇ ਨਾਲ ਇੰਨਾ ਝੂਠ ਬੋਲਣਾ ਭਾਜੀ ਸ਼ੁਰੂ ਕਰਤਾ ਕਿ ਪੰਦਰਾਂ ਸਾਲ ਦਾ ਰਿਸ਼ਤਾ ਤਾਰ ਤਾਰ ਕਰਤਾ। ਮੈਂ ਅੱਖਾਂ ਬੰਦ ਕਰਕੇ ਯਕੀਨ ਕੀਤਾ ਹੋਇਆ ਸੀ ਇਹਦੇ 'ਤੇ, ਅਤੇ ਜਿਹੜਾ ਇੱਕ ਵਾਰ ਯਕੀਨ ਟੁੱਟ ਜਾਏ ਉਹ ਦੁਬਾਰਾ ਬਣਦਾ ਨਹੀਂ। ਅਤੇ ਫਿਰ ਇਹਨੇ ਪ੍ਰੀ ਪਲੈਨਿੰਗ ਕੀਤੀ ਮੇਰੇ ਨਾਲ ਅਤੇ ਸਹੁਰੇ ਨੂੰ ਕਿਹਾ ਵੀ ਬੇਦਖਲ ਕਰ ਦੇ, ਅਤੇ ਉਹਨੇ ਹੁਣ ਬੇਦਖਲ ਕਰਕੇ ਇੱਕ ਪੇਪਰ ਜਿਹੇ ਬਣਾਏ ਹੋਏ ਆ ਬੇਦਖਲੀ ਦੇ।
ਅੱਛਾ, ਤੁਹਾਡੇ ਸਹੁਰਿਆਂ ਨੇ ਆਪਣੀ ਕੁੜੀ ਨੂੰ, ਯਾਨੀ ਕਿ ਤੁਹਾਡੀ ਵਾਈਫ ਨੂੰ ਆਪਣੇ ਤੌਰ ਤੇ ਉੱਤੇ ਵੀ ਸਾਡੀ ਕੁਝ ਨਹੀਂ ਲੱਗਦੀ, ਬੇਦਖਲ ਕਰਤਾ।
ਹਾਂਜੀ, ਉਹ ਸ਼ਰੇਆਮ ਕਾਨੂੰਨ ਦੀਆਂ ਅੱਖਾਂ ਵਿੱਚ ਘੱਟਾ ਪਾ ਰਹੇ ਆ। ਮਤਲਬ ਕਿ ਜਿਹੜਾ ਕਾਨੂੰਨ ਬੰਦੇ ਦੇ ਫਾਇਦਿਆਂ ਲਈ ਬਣਦਾ ਅਤੇ ਉਸ ਦਾ ਨਾਜਾਇਜ਼ ਫਾਇਦਾ ਲੈ ਰਹੇ ਆ। ਅਤੇ ਉਸ ਨੇ ਜਿੱਦਾਂ ਉਹਨੂੰ ਕਿਹਾ ਵੀ ਬੇਦਖਲ ਕਰ ਦੇ, ਉਹ ਸਹੁਰੇ ਨੇ ਬੇਦਖਲ ਕਰਤਾ, ਅਤੇ ਹੁਣ ਉਹ ਇੱਕ ਕਾਗਜ਼ ਦਾ ਟੁਕੜਾ ਲੈ ਕੇ ਘੁੰਮ ਰਿਹਾ ਜਿੱਥੇ ਵੀ ਜਾਂਦਾ ਆ। ਜਦ ਮੈਂ ਕਿਤੇ ਦਰਖਾਸਤ ਦਿੰਦਾ, ਉੱਥੇ ਜਾ ਕੇ ਕਰ ਦਿੰਦਾ ਮੈਂ ਤਾਂ ਬੇਦਖਲ ਕੀਤੀ ਆ, ਮੈਂ ਤਾਂ ਇੱਦਾਂ ਕੀਤਾ, ਮੈਂ ਤਾਂ ਉੱਦਾਂ ਕੀਤਾ। ਪਰ ਨਹੀਂ, ਪਰ ਫੋਨ ਵੀ ਆਉਂਦਾ ਇਹਨਾਂ ਨੂੰ, ਪੈਸੇ ਵੀ ਆਉਂਦੇ ਆ। ਅਤੇ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਨਸਾਫ ਦਿੱਤਾ ਜਾਵੇ ਵੀ ਜਿਹੜਾ ਕਾਨੂੰਨ ਦੀਆਂ ਅੱਖਾਂ ਵਿੱਚ ਘੱਟਾ ਪਾ ਰਿਹਾ ਅਤੇ ਨਜਾਇਜ਼ ਕਾਨੂੰਨ ਦਾ ਨਜਾਇਜ਼ ਫਾਇਦਾ ਚੱਕ ਰਿਹਾ, ਉਸ ਦੇ ਉੱਤੇ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਆਪਣੇ ਬੱਚਿਆਂ ਦੇ ਨਾਲ ਵੀ ਨਹੀਂ ਉਹ ਗੱਲ ਕਰਦੇ ਹੁਣ?
ਨਹੀਂ ਭਾਜੀ, ਕਦੀ ਫੋਨ ਨਹੀਂ ਆਉਂਦਾ ਉਹਨਾਂ ਦਾ, ਅਤੇ ਬਲੋਕ ਹੀ ਸੀਗਾ, ਹੁਣ ਅਨਬਲੋਕ ਕੀਤਾ ਆ। ਪਿੱਛੇ ਜੇ ਆਪਣੇ ਨੋਟਿਸ ਵਗੈਰਾ ਭੇਜਦੇ ਪਏ ਆ ਵੀ ਮੇਰੇ ਤੋਂ ਮਾਫੀ ਮੰਗ ਵੀ ਜਿਹੜੀਆਂ ਤੂੰ ਵੀਡੀਓ ਪਾ ਰਿਹਾ, ਅਤੇ ਮਾਫੀ ਮੰਗ ਵੀ ਜਿਹੜੀਆਂ ਤੂੰ ਮੈਨੂੰ ਗਾਲਾਂ ਕੱਢਦਾ ਸੀਗਾ।
ਅੱਛਾ
ਗਾਲਾਂ ਤਾਂ ਚਲੋ ਮੈਂ ਕੀ ਕੱਢੀਆਂ, ਮੈਂ ਤਾਂ ਸਿਰਫ ਸਮਝਾਉਂਦਾ ਹੁੰਦਾ ਸੀ ਵੀ ਤੂੰ ਰਿਲੇਸ਼ਨ ਦੇ ਵਿੱਚ ਨਾ ਜਾ। ਹਸਬੈਂਡ ਦਾ ਇੰਨਾ ਕੁ ਹੱਕ ਹੁੰਦਾ ਆਪਣੀ ਵਾਈਫ ਦੇ ਉੱਤੇ ਵੀ ਉਹਨੂੰ ਗਲਤ ਕੰਮਾਂ ਤੋਂ ਰੋਕਣਾ, ਗਲਤ ਸੰਗਤ ਤੋਂ ਰੋਕਣਾ। ਅਤੇ ਭਾਜੀ ਮੈਂ ਇੰਨਾ ਡਿਪਰੈਸ਼ਨ ਦੇ ਵਿੱਚ ਚਲ ਗਿਆ ਸੀ ਤਾਂ ਮੈਂ ਸਾਰੀ ਸਾਰੀ ਰਾਤ ਸੌਂਦਾ ਨਹੀਂ ਹੁੰਦਾ ਸੀ। ਅਤੇ ਚਲੋ ਹੁਣ ਇੱਕ ਸਾਲ ਹੋ ਗਿਆ, ਹੁਣ ਆਦਤ ਹੋ ਗਈ ਆ। ਅਤੇ ਹੁਣ ਮੈਂ ਇੱਕ ਗੱਲ ਦੱਸ ਦਵਾਂ ਵੀ ਜਿਨ੍ਹਾਂ ਨੇ ਮੇਰੀ ਫੈਮਿਲੀ ਖਰਾਬ ਕੀਤੀ ਆ, ਵੀ ਜਿੰਨੇ ਸਾਹ ਮੇਰੇ ਚੱਲਦੇ ਆ ਤਾਂ ਮੈਂ ਉਨਾ ਚਿਰ ਇਹਨਾਂ ਦੇ ਪਿੱਛੇ ਹੀ ਆ, ਵੀ ਮੈਂ ਚੁੱਪ ਕਰਕੇ ਬੈਠਣ ਵਾਲਾ ਨਹੀਂ ਆ। ਵੀ ਸਭ ਤੋਂ ਵੱਡੀ ਇਹੀ ਗੱਲ ਆ ਵੀ ਤੁਸੀਂ ਅਗਰ ਨਿਬੇੜ ਸਕਦੇ ਆ, ਤੁਹਾਡੇ ਦਿਲ ਵਿੱਚ ਥੋੜ੍ਹਾ ਜਿਹਾ ਵੀ ਹੈਗਾ ਤਾਂ ਨਿਬੇੜ ਲਓ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ, ਵੀ ਮੈਂ ਵੀ ਕੁਛ ਨਾ ਕੁਛ ਕਰੀ ਜਾਣਾ, ਫਿਰ ਤੁਸੀਂ ਵੀ ਆਈ ਜਾਓਗੇ। ਫਿਰ ਨਿਬੇੜ ਲਓ ਜਿੱਦਾਂ ਤੁਸੀਂ ਨਿਬੇੜ ਸਕਦੇ ਆ, ਮੈਂ ਤਾਂ ਇਹ ਕਹਿੰਦਾ। ਅਤੇ ਮੇਰੀ ਵਾਈਫ ਨੇ ਮੈਨੂੰ ਡਿਵੋਰਸ ਪੇਪਰ ਵੀ ਭੇਜੇ ਹੋਏ ਆ, ਪਾਵਰ ਆਫ ਅਟਾਰਨੀ ਦੇ ਕੇ ਜਲੰਧਰ ਦਾ ਇੱਕ।
ਅੱਛਾ ਜੀ
ਮੈਂ ਉਹਨੂੰ ਵੀ ਦੱਸ ਦੇਣਾ ਚਾਹੁੰਦਾ ਵੀ ਤੇਰੀ ਉਹ ਕੀ ਮਾਸੀ ਦੀ ਕੁੜੀ ਆ ਜਾਂ ਭੂਆ ਦੀ ਕੁੜੀ ਆ, ਕੁਛ ਵੀ ਨਹੀਂ ਆ, ਨਾ ਤੂੰ ਤਿੰਨਾਂ ਚੋਂ ਨਾ ਤੇਰਾਂ ਚੋਂ ਨਾ, ਵੀ ਤੂੰ ਕੌਣ ਹੁੰਦਾ ਪਾਵਰ ਆਫ ਅਟਾਰਨੀ ਲੈਣ ਵਾਲਾ, ਪਰਚਾ ਤੇਰੇ 'ਤੇ ਵੀ ਬਣਦਾ। ਫਿਰ ਕੋਈ ਗੱਲ ਨਹੀਂ, ਉਹਨੂੰ ਵੀ ਦੇਖਾਂਗੇ ਉਹਦਾ ਕੀ ਕਰਨਾ ਕਾਨੂੰਨ ਦੇ ਹਿਸਾਬ ਨਾਲ, ਅਤੇ ਕਾਨੂੰਨ ਦੇ ਹਿਸਾਬ ਨਾਲ ਉਹਨੂੰ ਵੀ ਸ਼ਿਕੰਜੇ 'ਚ ਲਵਾਂਗੇ।
ਜੀ। ਅੱਛਾ, ਬੱਚੇ ਨੇ ਨਾ ਦੇਖੋ, ਅ, ਬੜਾ ਪਿਆਰਾ ਬੱਚਾ। ਇਹਨਾਂ ਇਹਨਾਂ ਦਾ ਜਨਮ ਕਦੋਂ ਹੋਇਆ ਸੀਗਾ?
ਇਹਦਾ ਇਹਨਾਂ ਦਾ ਜਨਮ ਹੋਇਆ ਪੰਦਰਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ, ਦੋ ਸਤੰਬਰ ਦੋ ਹਜ਼ਾਰ ਪੰਦਰਾਂ।
ਤਕਰੀਬਨ ਦਸ ਸਾਲ ਉਮਰ ਹੋ ਗਈ ਹੁਣ, ਇਸ ਸਾਲ ਹੋ ਜਾਣੀ ਹੈ ਨਾ ਨਾ ਇਸ ਸਾਲ ਹੋ ਗਈ ਹੈ, ਦਸ ਸਾਲ ਤੋਂ ਉੱਪਰ ਹੋ ਗਈ ਹੈ ਨਾ, ਗਿਆਰ੍ਹਵਾਂ ਲੱਗ ਜਾਣਾ।
ਹਾਂਜੀ ਹਾਂਜੀ, ਦਸ ਸਾਲ ਹੋ ਗਏ, ਹੁਣ ਗਿਆਰ੍ਹਵਾਂ ਲੱਗ ਜਾਣਾ।
ਸੋ ਬੱਚੇ ਨੇ ਸਕੂਲ ਦਾ, ਇਹ ਸਕੂਲ ਤੋਂ ਆਏ ਹੁਣ?
ਨਹੀਂ ਨਹੀਂ, ਸਕੂਲ ਤੋਂ ਨਹੀਂ ਆਏ, ਅੱਜ ਸੰਡੇ ਸੀ ਨਾ।
ਸੰਡੇ ਸੀ। ਇਹ ਫਿਰ ਬੈਗ ਕਾਹਤੋਂ ਚੱਕਿਆ ਹੋਇਆ ਇਹ?
ਇਹਦੇ ਵਿੱਚ ਥੋੜ੍ਹੇ ਡਾਕੂਮੈਂਟ ਆ ਜਿਹੜੇ ਇੱਥੇ ਵਕੀਲਾਂ ਦੇ ਨਾਲ ਸ਼ੇਅਰ ਕਰਨੇ ਸੀ, ਉਹਨਾਂ ਨੂੰ ਦਿਖਾਉਣੇ ਸੀਗੇ।
ਅੱਛਾ ਜੀ।
ਹਾਂਜੀ, ਡਾਕੂਮੈਂਟ
ਸੋ ਬੜੀ ਬੜੀ ਤਰਾਸਦੀ ਵਾਲੀ ਗੱਲ ਹੈ। ਦੇਖੋ, ਸਕੂਲ ਦਾ ਬੈਗ ਚੁੱਕਣ ਦੀ ਉਮਰ ਦੇ ਵਿੱਚ ਹੀ ਜਿੱਥੇ ਇਸ ਬੈਗ ਇਸ ਬੈਗ ਦੇ ਵਿੱਚ ਕਿਤਾਬਾਂ ਹੋਣੀ ਚਾਹੀਦੀਆਂ ਸੀਗੀਆਂ। ਬੇਟੇ, ਇੱਧਰ ਨੂੰ ਆਈ ਮਾੜਾ ਜਿਹਾ, ਇੱਧਰ ਆ, ਆ ਦਿਖਾਇਓ। ਇਹ ਸਕੂਲ ਦਾ ਬੈਗ ਪਿੱਛੇ ਕਰੀ ਮਾੜਾ ਜਿਹਾ ਇੱਧਰ। ਆਹ ਸਕੂਲ ਦੇ ਇਸ ਬੈਗ ਦੇ ਵਿੱਚ ਸਕੂਲ ਦੀਆਂ ਕਿਤਾਬਾਂ ਹੋਣੀਆਂ ਚਾਹੀਦੀਆਂ ਸੀ, ਲੇਕਿਨ ਇਸ ਬੈਗ ਦੇ ਵਿੱਚ ਇਸ ਵਕਤ ਡਾਕੂਮੈਂਟ ਚੁੱਕੇ ਹੋਏ ਆ।
ਡਿਵੋਰਸ ਦੇ ਪੇਪਰ ਆ ਵਿੱਚ, ਡਿਵੋਰਸ ਦੇ ਪੇਪਰ ਆ, ਕੁਛ ਰਾਜੀਨਾਮੇ ਆ ਜਾਂ ਕੁਛ ਮਤਲਬ ਕਿ ਪੇਪਰ ਹੀ ਆ, ਡਾਕੂਮੈਂਟ ਹੀ ਆ, ਸਾਰੇ ਪ੍ਰੂਫ ਆ, ਮਤਲਬ ਕਿ ਜੋ ਸਾਡੇ ਨਾਲ ਧੱਕਾ ਹੋਇਆ ਹੋਇਆ।
ਡਿਵੋਰਸ ਦੇ ਪੇਪਰ ਨੇ, ਪ੍ਰੂਫ ਹੈ ਤੁਹਾਡੇ ਤੋਂ ਧੋਖਾ ਹੋ ਧੋਖਾ ਹੋਇਆ
ਅਤੇ ਬੱਚਾ ਵੀ ਅੱਜ ਕਹਿ ਰਿਹਾ ਕਿ ਮੈਂ ਮੰਮੀ ਦੇ ਨਾਲ ਨਹੀਂ ਗੱਲ ਕਰਨੀ, ਅਤੇ ਅਸੀਂ ਅੱਜ ਤੱਕ ਥਾਣਾ ਕਚਹਿਰੀ ਦੇਖਿਆ ਨਹੀਂ ਸੀ, ਇਹਨੇ ਦਿਖਾ ਦਿੱਤਾ ਸਾਨੂੰ।
ਜੀ। ਬੇਟਾ, ਕੀ ਨਾਂ ਤੁਹਾਡਾ?
ਦਿਲਦੀਪ ਸਿੰਘ।
ਦਿਲਦੀਪ ਸਿੰਘ। ਤਰਸ ਵੀ ਆਉਂਦਾ ਜੀ ਬੱਚਿਆਂ ਦੇ ਉੱਤੇ। ਬੱਚੇ ਨੇ ਇਸ ਵਕਤ ਆਪਣੀ, ਵਾਹਿਗੁਰੂ ਸੱਚੇ ਪਾਤਸ਼ਾਹ ਕਰੇ ਕਿ ਇਹ ਦਿਨ ਕਿਸੇ ਨੂੰ ਨਾ ਦੇਖਣਾ ਪਵੇ। ਬੱਚੇ ਨੇ ਇਸ ਵਕਤ ਆਪਣੀ ਮੰਮੀ ਦੀ ਤਸਵੀਰ ਫੜੀ ਹੋਈ ਹੈ। ਬੇਟੇ, ਤੁਹਾਡੇ ਨਾਲ ਕਦੋਂ ਗੱਲਬਾਤ ਹੋਈ ਸੀ ਤੁਹਾਡੀ ਮੰਮੀ ਦੀ?
ਚਾਰ ਪੰਜ ਮਹੀਨੇ ਪਹਿਲਾਂ।
ਕੀ ਕਹਿੰਦੇ ਸੀਗੇ? ਕੋਈ ਪਿਆਰ ਪਿਆਰ ਨਾਲ ਗੱਲਬਾਤ ਕਰਦੇ ਸੀ ਸਾਰੀ ਤੁਹਾਡੇ ਨਾਲ?
ਇਹ ਹਾਂਜੀ, ਇਹ ਕਹਿੰਦੇ ਸੀਗੇ ਮੈਂ ਵੀਜ਼ਾ ਵੀਜ਼ਾ ਲਵਾ ਦਿੰਦੀ ਹਾਂ, ਇੱਥੇ ਆ ਜਾਓ ਮੇਰੇ ਕੋਲ।
ਤੇ ਤੁਹਾਡੇ ਸਿਸਟਰ ਉਹ ਕੀ ਕਹਿੰਦੇ ਨੇ? ਉਹਨਾਂ ਨਾਲ ਵੀ ਹੁੰਦੀ ਸੀ ਗੱਲਬਾਤ ਹੁੰਦੀ ਹੋਣੀ, ਯਾਦ ਆਉਂਦੀ ਹੈ ਤੁਹਾਨੂੰ ਮੰਮੀ ਦੀ?
ਪਹਿਲਾਂ ਆਉਂਦੀ ਸੀ, ਹੁਣ ਨਹੀਂ ਆਉਂਦੀ।
ਸ਼ਬਦ ਮੁੱਕ ਜਾਂਦੇ ਜੀ ਮੇਰਾ, ਮੈਨੂੰ ਦਿਲ ਤੋਂ ਰੋਣਾ ਆ ਰਿਹਾ ਹੈ। ਮੈਂ ਵੀ ਇਸ ਉਮਰ ਦੇ ਵਿੱਚੋਂ ਗੁਜ਼ਰਿਆ, ਅਸੀਂ ਵੀ ਸਕੂਲ ਜਾਇਆ ਕਰਦੇ ਸੀ ਅਤੇ ਰੱਬ ਨਾ ਕਰੇ ਕਿਸੇ ਵੀ ਇਸ ਉਮਰ ਦੇ ਬੱਚੇ ਨੂੰ ਇਹ ਦਿਨ ਦੇਖਣਾ ਪਵੇ, ਇਹ ਗੱਲਾਂ ਕਹਿਣੀਆਂ ਪੈਣ। ਬੱਚੇ ਸਕੂਲ ਦੇ ਵਿੱਚ ਇਹਦੇ ਇਹਦੇ ਸਾਥੀ ਵੀ ਹੋਣਗੇ ਸਕੂਲ ਦੇ ਨਾਲ ਜਿਹੜੇ ਪੜ੍ਹਦੇ ਹੋਣਗੇ ਇਹਦੀ ਕਲਾਸ ਦੇ ਵਿੱਚ, ਅਤੇ ਇਸ ਵਕਤ ਕਿਸ ਮਾਹੌਲ ਦੇ ਵਿੱਚ, ਕਿਸ ਹਾਲਾਤਾਂ ਦੇ ਨਾਲ ਇਹ ਬੱਚਾ ਗੁਜ਼ਰ ਰਿਹਾ, ਕਿੱਥੇ ਇਹਨੇ ਪੜ੍ਹਨਾ ਸੀ, ਕਿੱਥੇ ਇਹਨੇ ਹੱਸਣਾ ਖੇਡਣਾ ਸੀ। ਇਸ ਉਮਰ ਦੇ ਵਿੱਚ ਤਾਂ ਅਸੀਂ ਕ੍ਰਿਕਟ ਖੇਡਿਆ ਕਰਦੇ ਸੀਗੇ ਜੀ, ਪਤੰਗ ਉਡਾਇਆ ਕਰਦੇ ਸੀ। ਇਹ ਬੱਚਾ ਕਿਹੜੇ ਹਾਲਾਤਾਂ ਦੇ ਵਿੱਚ ਇਸ ਵਕਤ ਗੁਜ਼ਰ ਰਿਹਾ? ਇਹਨਾਂ ਦੀ ਜਿਹੜੀ ਸਿਸਟਰ ਨੇ ਉਹਨਾਂ ਦਾ ਕੀ ਹਾਲ ਹੈ? ਠੀਕ ਨੇ ਉਹ?
ਸਿਸਟਰ ਰੋਟੀ ਨਹੀਂ ਖਾਂਦੀ ਉਹ, ਮੈਨੂੰ ਨਹੀਂ ਪਤਾ ਕਾਹਤੇ ਰਹਿੰਦੀ ਆ।
ਅੱਛਾ ਜੀ।
ਮੈਂ ਬਹੁਤ ਪ੍ਰੈਸ਼ਰ ਪਾਉਂਦਾ ਉਹਨੂੰ ਰੋਟੀ ਲਈ, ਖਾ ਲਾ ਖਾ ਲਾ, ਨਹੀਂ ਉਹ ਆਪਣਾ ਹੀ ਮਤਲਬ ਕਿ ਜਵਾਬ ਨਹੀਂ ਦਿੰਦੀ ਹੈਗੀ। ਮੂਡ ਆ ਹੋ ਗਿਆ ਖਾ ਲੈਣਾ ਖਾ ਲੈਣਾ, ਨਹੀਂ ਤਾਂ ਨਹੀਂ। ਅਤੇ ਮੈਂ ਚੌਲ ਬਣਾ ਕੇ ਰੱਖ ਲੈਂਦਾ, ਰੋਟੀ ਨਹੀਂ ਖਾਣੀ ਚੌਲ ਖਾ ਲੈ, ਕਦੇ ਮੂਡ ਹੋਵੇ ਉਹਨੇ ਖਾ ਲੈਣਾ, ਕਦੇ ਨਹੀਂ। ਮਤਲਬ ਕਿ ਬੇਟਾ ਮੇਰਾ ਚਲੋ ਛੋਟਾ ਹੈ, ਇਹਨੂੰ ਹਾਲੇ ਨਹੀਂ ਪਤਾ ਇੰਨੀਆਂ ਗੱਲਾਂ ਦਾ, ਬੇਟੀ ਸਮਝਦਾਰ ਆ, ਇਸ ਕਰਕੇ ਉਹ ਬਹੁਤ ਜ਼ਿਆਦਾ ਡਿਪਰੈਸ਼ਨ ਦੇ।
ਬੇਟੀ ਤਾਂ ਸਮਝਦਾਰ ਹੈ ਨਾ? ਬੇਟੀ ਚੌਦਾਂ ਸਾਲ ਦੀ ਹੈ।
ਹਾਂਜੀ
ਬ- ਇਹ ਚੌਦਾਂ ਸਾਲ ਦੇ ਬੱਚੇ ਨੂੰ ਤਾਂ ਪੂਰਾ ਪ੍ਰੌੜ ਹੋ ਜਾਂਦਾ ਬੱਚਾ, ਪੂਰੀ ਸਮਝ ਆਉਣ ਲੱਗ ਜਾਂਦੀ ਹਾਲਾਤਾਂ ਦੀ।
ਹਾਂਜੀ, ਜੋ ਟਾਈਮ ਹੈਗਾ ਭਾਜੀ, ਇਸ ਟਾਈਮ ਇੱਕ ਲੇਡੀ ਨੂੰ ਲੇਡੀ ਦੀ ਜ਼ਰੂਰਤ ਹੁੰਦੀ ਘਰ ਦੇ ਵਿੱਚ, ਕੋਈ ਲੇਡੀ ਨਹੀਂ ਹੈਗੀ। ਖਾਣਾ ਮੈਂ ਤਾਂ ਮੇਰਾ ਬਾਪ ਬਣਾਉਂਦੇ ਆ।
ਅੱਛਾ ਜੀ।
ਅਤੇ
ਤੁਹਾਡੇ ਘਰ 'ਚ ਕੋਈ ਹੋਰ ਲੇਡੀ ਨਹੀਂ? ਇਹਨਾਂ ਤੁਹਾਡੇ ਮਾਤਾ ਜੀ ਚੜ੍ਹਾਈ ਕਰ ਗਏ?
ਮਾਤਾ ਜੀ ਦੀ ਡੈਥ ਹੋ ਗਈ ਸੀਗੀ ਦੋ ਹਜ਼ਾਰ ਤੇਈ ਇਕੱਤੀ ਜਨਵਰੀ ਨੂੰ, ਅਤੇ ਉਸ ਤੋਂ ਬਾਅਦ ਸਾਰੀ ਪਰਿਵਾਰ ਦੀ ਜ਼ਿੰਮੇ ਜ਼ਿੰਮੇਵਾਰੀ ਇਹਦੇ ਉੱਤੇ ਸੀਗੀ।
ਅੱਛਾ ਜੀ।
ਇਹਨੂੰ ਸਾਰਾ ਕੁਛ ਪਤਾ ਵੀ ਮੇਰੇ ਸਹੁਰਾ ਕਿ ਮੈਂ ਵੀ ਦੁਬਈ ਤੋਂ ਆਇਆ, ਮੈਂ ਡੇਢ ਸਾਲ ਹੁਣ ਦੁਬਈ ਤੋਂ ਆਇਆ।
ਅੱਛਾ ਜੀ। ਅੱਛਾ ਜੀ।
ਬੱਚੇ ਆਪਣੇ ਦਾਦੇ ਨਾਲ ਰਹਿੰਦੇ ਸੀ, ਦਾਦਾ ਇਹਨਾਂ ਨੂੰ ਰੋਟੀਆਂ ਦਿੰਦਾ ਹੁੰਦਾ ਸੀ। ਅਤੇ ਮੈਂ ਸੋਚਦਾ ਵੀ ਜਿਹੜਾ ਕਰਜ਼ਾ ਜਿਹੜਾ ਰਹਿ ਗਿਆ ਮੈਂ ਉਹ ਵੀ ਲਾਹ ਦੇਵਾਂ, ਪਰ ਮੈਨੂੰ ਉਹ ਚੀਜ਼ਾਂ ਨੇ ਤੰਗ ਕਰਨਾ ਸ਼ੁਰੂ ਕਰਤਾ, ਤਾਂ ਮੈਨੂੰ ਵੀ ਆਪਣੀ ਜੋਬ ਛੱਡ ਕੇ ਬੱਚਿਆਂ ਦੇ ਕੋਲ ਆਉਣਾ ਪਿਆ, ਕਿਉਂਕਿ ਮੇਰੀ ਬੇਟੀ ਬਹੁਤ ਜ਼ਿਆਦਾ ਅਪਸੈਟ ਚੱਲਦੀ ਸੀ, ਸਕੂਲ ਨਹੀਂ ਜਾਂਦੀ ਸੀ ਅਤੇ ਆਪਣੇ ਦਾਦੇ ਤੋਂ ਡਰਦੇ ਨਹੀਂ ਸੀ, ਅਤੇ ਦਾਦਾ ਵੀ ਉਹਨਾਂ ਨੂੰ ਕਦੇ ਡਾਂਟ ਕੇ ਨਹੀਂ ਬੋਲਦਾ, ਇਸ ਕਰਕੇ ਉਹਨਾਂ ਦੀ ਗੱਲ ਨਹੀਂ ਮੰਨਦੇ ਸੀਗੇ।
ਅੱਛਾ ਜੀ। ਜੀ।
ਤਾਂ ਫਿਰ ਮੈਂ ਮੈਂ ਆਇਆ ਤਾਂ ਫਿਰ ਇਹਨਾਂ ਦਾ ਰੈਗੂਲਰ ਸਕੂਲੇ ਜਾਣਾ ਚਾਲੂ ਕਰਵਾਇਆ ਮੈਂ ਇਹਨਾਂ ਦਾ।
ਜੀ। ਇਹ ਇਹ- ਇਹਨਾਂ ਨੂੰ, ਹਾਂਜੀ ਹਾਂਜੀ ਦੱਸੋ। ਇਹਨਾਂ ਨੂੰ ਫਿਰ ਤਿਆਰ ਤਿਉਰ ਕੌਣ ਕਰਦੇ ਹੁਣ ਜਿਹਦਾ ਪਟਕਾ ਬੰਨਿਆ ਹੋਇਆ?
ਹਾਂਜੀ, ਮੈਂ ਬੰਨਿਆ ਹੋਇਆ ਜੀ, ਮੈਂ ਮੈਂ ਹੀ ਇਹਦੇ ਵਾਲ ਵਾਏ ਹੋਏ ਆ, ਮੈਂ ਹੀ ਇਹਦਾ ਪਟਕਾ ਬੰਨਿਆ ਹੋਇਆ।
ਬੇਟੀ ਨੂੰ ਵੀ ਆਪ ਤਿਆਰ ਕਰਦੇ ਹੋਣੇ ਹੁਣ ਤਾਂ, ਖੁਦ ਖੁਦ ਕਰਨ ਲੱਗੀ ਹੋਣੀ ਵੈਸੇ ਨਾ?
ਨਹੀਂ, ਬੇਟੀ ਖੁਦ ਤਿਆਰ ਹੋ ਜਾਂਦੀ ਆ ਅਤੇ ਬੇਟਾ ਹਾਲੇ ਛੋਟਾ ਇਹਨਾਂ ਨੂੰ ਕਰਨਾ ਪੈਂਦਾ।
ਕੀ ਕਹੀਏ ਜੀ, ਕਿਸ ਹਾਲਾਤ ਦੇ ਵਿੱਚ ਸ- ਅਸੀਂ ਪੰਜਾਬ ਦੇ ਜਿਹੜੇ ਲੋਕੀ ਪਹੁੰਚ ਗਏ ਆ। ਪੰਜਾਬ ਨੂੰ ਤਾਂ ਇਹ ਕਿਹਾ ਜਾਂਦਾ ਹੈ ਗੁਰੂਆਂ ਪੀਰਾਂ ਦੀ ਧਰਤੀ ਹੈ। ਵੀਰ ਜੀ, ਜਿਹੜਾ ਤੁਹਾਡਾ ਵੈਸੇ ਜਿੱਦਾਂ ਵਿਆਹ ਦੋ ਹਜ਼ਾਰ ਦਸ ਦੇ ਵਿੱਚ ਹੋਇਆ ਸੀ ਤੁਹਾਡਾ, ਅ, ਤੁਹਾਡਾ ਜਿਹੜਾ ਵੈਸੇ ਆਪਸ ਦੇ ਵਿੱਚ ਰਿਲੇਸ਼ਨ ਸੀਗਾ ਉਹ ਠੀਕ ਸੀਗਾ?
ਹਾਂਜੀ।
ਕਦੇ ਤੁਹਾਨੂੰ ਇੱਦਾਂ ਲੱਗਿਆ ਜਿੱਦਾਂ ਤੁਸੀਂ ਹੁਣ ਦੱਸ ਰਹੇ ਹੋ ਕਿ ਉਹ ਬਾਹਰ ਜਾ ਕੇ ਕਿਸੇ ਹੋਰ ਦੇ ਨਾਲ ਰਿਲੇਸ਼ਨ ਦੇ ਰਿਲੇਸ਼ਨਸ਼ਿਪ ਦੇ ਵਿੱਚ ਹੈਗੇ ਨੇ, ਤੁਹਾਨੂੰ ਕਦੇ ਲੱਗਿਆ ਇੱਦਾਂ ਵਿਆਹ ਦੇ ਦੌਰਾਨ ਜਾਂ ਤੁਸੀਂ ਜਦੋਂ ਇਕੱਠੇ ਰਹਿੰਦੇ ਸੀਗੇ ਕਿ ਇਸ ਤਰੀਕੇ ਦਾ ਕੁਝ ਹੋ ਸਕਦਾ?
ਨਹੀਂ ਭਾਜੀ, ਇਹ ਜਦੋਂ ਸਹੀ ਸੀ ਉਦੋਂ ਸਹੀ ਸੀ, ਅਸੀਂ ਉਂਗਲ ਕਾਹਤੇ ਚੱਕੀਏ? ਕੁਛ ਗਲਤ ਹੋਇਆ ਤਾਂ ਅਸੀਂ ਉਂਗਲੀ ਚੱਕੀ ਆ।
ਵੀ ਇੱਥੇ ਬਿਲਕੁਲ ਸਹੀ ਸੀ, ਹਰ ਦਮ ਕੋਲ ਪੈਸੇ ਰਹਿੰਦੇ ਸੀ, ਕੋਈ ਕਿਸੇ ਚੀਜ਼ ਦੀ ਤੰਗੀ ਨਹੀਂ ਹੁੰਦੀ ਸੀ। ਹਰ ਮਹੀਨੇ ਮੈਂ ਇਹਨੂੰ ਪੈਸੇ ਪਾਉਂਦਾ ਹੁੰਦਾ ਸੀ ਅਤੇ ਮੈਂ ਤੁਹਾਨੂੰ ਸੱਤਾਂ ਅੱਠਾਂ ਸਾਲਾਂ ਦੀਆਂ ਸਲਿੱਪਾਂ ਵੀ ਦੇ ਸਕਦਾ ਅਤੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ, ਸਭ ਕੁਛ ਸਹੀ ਸੀ। ਨਾ ਕੋਈ ਦਰਾਣੀ ਨਾ ਕੋਈ ਜਠਾਣੀ, ਇਹ ਆਪਣੀ ਘਰ ਦੇ ਵਿੱਚ ਰਾਣੀ ਸੀਗੀ, ਇਹਨੂੰ ਕੋਈ ਰੋਕ ਟੋਕ ਨਹੀਂ ਸੀ, ਜੋ ਮੰਗਦੀ ਸੀ ਉਹ ਮਿਲਦਾ ਸੀ।
ਤੇ ਹੁਣ ਫਾਈਨਲੀ ਕੀ ਚ- ਜੇ ਅਸੀਂ ਹੱਲ ਦੀ ਗੱਲ ਕਰੀਏ, ਹੁਣ ਤੁਸੀਂ ਕੀ ਅ, ਤੁਹਾਡੇ ਮਾਈਂਡ ਦੇ ਵਿੱਚ ਹੈਗੇ, ਇਹਦਾ ਸੋਲੂਸ਼ਨ ਕੀ ਹੋ ਸਕਦਾ ਹੁਣ?
ਮੈਂ ਤਾਂ ਬਸ ਇਨਸਾਫ ਚਾਹੁੰਦਾ ਜੀ ਵੀ ਮੇਰੇ ਨਾਲ ਇਨਸਾਫ ਕੀਤਾ ਜਾਵੇ। ਮੈਂ ਇੱਕ ਸਾਲ ਤੋਂ ਡਿਪਰੈਸ਼ਨ ਦੇ ਵਿੱਚ ਹਾਂ, ਇੰਨਾ ਪਰੇਸ਼ਾਨ ਹਾਂ, ਸਭ ਕੁਛ।
ਇਨਸਾਫ ਇਨ ਦਾ ਸੈਂਸ ਵੀ ਕੀ ਕੀ ਉਹੀ ਮੈਂ ਪੁੱਛ ਰਿਹਾ ਕਿ ਸੋਲੂਸ਼ਨ ਤੁਹਾਡੇ ਮਾਈਂਡ ਦੇ ਵਿੱਚ ਕੀ ਹੈਗਾ?
ਇਨਸਾਫ ਚਾਹੀਦਾ ਮੈਨੂੰ ਕਿਸੇ ਤਰ੍ਹਾਂ ਵੀ ਮਿਲੇ। ਮਤਲਬ ਕਿ ਹੁਣ ਡਿਵੋਰਸ ਲਾ ਰਹੀ ਆ, ਚਲੋ ਉਹਦੇ ਵਿੱਚ ਆਪਾਂ ਨਹੀਂ ਕੁਛ ਕਰ ਸਕਦੇ, ਇਹਦੀ ਲਾਈਫ ਆ ਨਾ, ਅਤੇ ਉਹ ਤਾਂ ਫੈਸਲਾ ਜੱਜ ਤੋਂ ਆਉਣਾ।
ਹੂੰ
ਬਾਕੀ ਮੈਂ ਇੱਕ ਗੱਲ ਹੋਰ ਦੱਸਣ ਦੇਣੀ ਚਾਹੁੰਦਾ, ਤੁਸੀਂ ਇੱਕ ਕੇਸ ਸੁਣਿਆ ਹੋਣਾ, ਤਿੰਨ ਬੇਟੀਆਂ ਇੱਕ ਸਰਦਾਰ ਜੀ ਆਪਣੇ ਸੋਸ਼ਲ ਮੀਡੀਆ 'ਤੇ ਜਿਹੜੇ ਨਹਿਰ ਦੇ ਵਿੱਚ ਸਹਿਰਾ ਸਿਹਰਾ ਸਿੱਟ ਰਹੇ ਆ, ਉਹਨਾਂ ਦੀ ਵਾਈਫ ਬਿਨਾਂ ਤਲਾਕ ਲਏ ਕਿਸੇ ਹੋਰ ਦੇ ਨਾਲ ਚਲ ਗਈ ਆ।
ਅੱਛਾ ਜੀ।
ਅਤੇ ਆਪਣੇ ਇੰਡੀਆ ਦਾ ਕਾਨੂੰਨ ਕੀ ਕਹਿੰਦਾ ਵੀ ਵਿਆਹੀ ਹੋਈ ਕੁੜੀ ਆ, ਭਾਵੇਂ ਬੱਚੇ ਹੋਏ ਹੋਏ ਆ, ਅਤੇ ਉਹ ਜੇ ਕਿਸੇ ਹੋਰ ਦੇ ਨਾਲ ਵੀ ਰਿਲੇਸ਼ਨ ਦੇ ਵਿੱਚ ਚਲ ਜਾਂਦੀ ਆ ਨਾ, ਤਾਂ ਜੱਜ ਮੂਹਰੇ ਪਤਾ ਕੀ ਕਹਿੰਦਾ ਵੀ ਉਹ ਆਪਣੀ ਮਰਜ਼ੀ ਨਾਲ ਗਈ ਆ, ਉਹਨਾਂ ਲਈ ਕੋਈ ਕਾਨੂੰਨ ਨਹੀਂ ਹੈਗਾ। ਮਤਲਬ ਕਿ ਇਹ ਕਾਨੂੰਨ ਬਹੁਤ ਜ਼ਿਆਦਾ ਗਲਤ ਆ। ਇਸ ਦੇ ਨਾਲ ਲੇਡੀਜ਼ ਨੂੰ ਛੋਟ ਮਿਲਦੀ ਆ, ਹਾਂ ਮੈਂ ਵਿਆਹੀ ਵੀ ਹੋਈ ਵੀ ਹਾਂ ਤਾਂ ਵੀ ਮੈਂ ਬਾਹਰ ਮੂੰਹ ਮਾਰ ਲਵਾਂ, ਮੇਰੇ 'ਤੇ ਕੋਈ ਐਕਸ਼ਨ ਨਹੀਂ ਆਉਣਾ, ਕਿਉਂਕਿ ਜੱਜ ਨੇ ਕਹਿਣਾ ਆਪਣੀ ਮਰਜ਼ੀ ਨਾਲ ਗਈ ਆ। ਇਹ ਕਾਹਦਾ ਕਾਨੂੰਨ ਹੈ? ਵੀ ਇਹ ਕਾਨੂੰਨ ਜਿਹੜਾ ਵੀ ਹੈਗਾ ਬਿਲਕੁਲ ਗਲਤ ਕਾਨੂੰਨ ਹੈ। ਇਹ ਕਾਨੂੰਨ ਇੰਡੀਆ ਦੇ ਵਿੱਚ ਨਹੀਂ ਹੋਣਾ ਚਾਹੀਦਾ। ਇਹ ਗੁਰੂਆਂ ਪੀਰਾਂ ਪੀਰਾਂ ਦੀ ਧਰਤੀ ਹੈ। ਇਹ ਉਹ ਦੇਸ਼ ਆ ਜਿੱਥੇ ਇੱਕ ਮਾਂ ਵੀ ਸਿਰ ਤੋਂ ਚੁੰਨੀ ਨਹੀਂ ਲਾਹੁੰਦੀ, ਅਤੇ ਇੱਥੇ ਇੰਨਾ ਘਟੀਆ ਰੂਲ ਵੀ ਉਹ ਰਿਲੇਸ਼ਨ ਦੇ ਵਿੱਚ ਗਈ, ਆਪਣੀ ਮਰਜ਼ੀ ਨਾਲ ਗਈ ਆ, ਅਤੇ ਜੱਜ ਕੁਛ ਨਹੀਂ। ਜਿਹੜੇ ਫਾਂਸੀ ਦੀਆਂ ਸਜ਼ਾ ਦੇ ਦਿੰਦੇ ਆ ਜਿਨ੍ਹਾਂ ਨੇ ਕੁਛ ਕੀਤਾ ਵੀ ਨਹੀਂ ਹੁੰਦਾ ਜਾਂ ਕੀਤਾ ਵੀ ਹੁੰਦਾ, ਪਰ ਜਿਹੜਾ ਕਿਸੇ ਜਿੰਦੇ ਜੀ ਬੰਦੇ ਨੂੰ ਛੱਡ ਕੇ ਦੂਸਰੇ ਬੰਦੇ ਨਾਲ ਰਿਲੇਸ਼ਨ ਦੇ ਵਿੱਚ ਜਾਂਦਾ ਅਤੇ ਪਹਿਲਾ ਬੰਦਾ ਆਲਰੇਡੀ ਜਿੰਦਾ ਲਾਸ਼ ਬਣ ਜਾਂਦਾ, ਉਹਦੇ ਲਈ ਕੋਈ ਕਾਨੂੰਨ ਨਹੀਂ ਹੈਗਾ। ਅਤੇ ਇਹਨਾਂ ਦੇ ਪਿੰਡ ਦਾ ਸਰਪੰਚ ਬਲਵੀਰ ਸਿੰਘ ਪਿੰਡ ਮਰੂਲੇ ਦਾ, ਇਹ ਵੀ ਚਾਰ ਸੌ ਵੀਹ ਬੰਦਿਆਂ ਦਾ ਸਾਥ ਦੇ ਰਿਹਾ। ਅਤੇ ਮੈਂ ਪੂਰੇ ਪਿੰਡ ਨੂੰ ਮਰੂਲੇ ਨੂੰ ਬੇਨਤੀ ਕਰਦਾ ਵੀ ਵੀ ਤੁਹਾਡੇ ਪਿੰਡ ਦੀ ਕੁੜੀ ਨੇ ਮੇਰੇ ਨਾਲ ਇੱਦਾਂ ਕੀਤਾ, ਮੇਰਾ ਸਾਥ ਦੇਵੋ, ਵੀ ਅਗਾਂਹ ਤੋਂ ਲੋਕ ਇਹ ਨਾ ਕਹਿਣ ਵੀ ਹੋਰ ਵੀ ਕੁੜੀਆਂ ਤੁਹਾਡੇ ਪਿੰਡ 'ਚ ਜਵਾਨ ਹੋਣੀਆਂ, ਕਿਤੇ ਉਹਨਾਂ ਕੁੜੀਆਂ ਤੋਂ ਵੀ ਇਹ ਵਿਸ਼ਵਾਸ ਨਾ ਉੱਠ ਜਾਵੇ ਸਾਰਿਆਂ ਦਾ ਵੀ ਪਿੰਡ ਮਰੂਲੇ ਦੀਆਂ ਸਾਰੀਆਂ ਕੁੜੀਆਂ ਇੱਦਾਂ ਕਰਨਗੀਆਂ।
ਹੂੰ
ਹੁਣ ਮੈਂ ਇੱਕ ਗੱਲ ਹੋਰ ਦੱਸ ਦੇਵਾਂ ਵੀ ਜਿੰਨੇ ਕੇਸ ਆਏ ਆ ਇਹ ਮਾਲਪੁਰ ਚੱਬੇਵਾਲ ਜ਼ਿਲ੍ਹਾ ਹੁਸ਼ਿਆਰਪੁਰ, ਇਹਨਾਂ ਦੇ ਵਿੱਚ ਜ਼ਿਆਦਾ ਆਏ ਆ ਅਤੇ ਬਾਕੀ ਪਾਸੇ ਨਹੀਂ ਹੈਗੇ।
ਜੀ। ਅੱਛਾ।
ਅਤੇ ਇੱਕ ਮੁੰਡਾ ਫਗਵਾੜੇ ਤੋਂ ਧੀਰਜ, ਉਹਦਾ ਵੀ ਮਾਲਪੁਰ ਆ ਅਤੇ ਮੈਨੂੰ ਵੀ ਲਗਭਗ ਮਾਲਪੁਰ ਹੀ ਪੈਂਦਾ। ਇੱਕ ਭਾਜੀ ਹੁਣੀ ਹੋਰ ਆ, ਅਤੇ ਉਹਨਾਂ ਦਾ ਵੀ ਮਾਲਪੁਰ ਹੀ ਆ, ਲਲਵਾਨ ਸ਼ਾਇਦ ਪਿੰਡ ਆ।
ਜੀ ਜੀ ਜੀ। ਅੱਛਾ, ਹੂੰ
ਅਤੇ ਮੈਂ ਮਾਲਪੁਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਮਾਲਪੁਰ ਵਾਸੀਓ, ਵੀ ਤੁਸੀਂ ਆਪਣੇ ਏਰੀਏ ਦੀ ਬਦਨਾਮੀ ਤੋਂ ਬਚਣਾ ਚਾਹੁੰਦੇ ਆ ਤਾਂ ਕੁਛ ਆਪਣਾ ਸਟੈਂਡ ਲਓ। ਸਾਈਕਲ ਦਾ ਵੀ ਸਟੈਂਡ ਹੁੰਦਾ, ਪਰ ਇਹਨਾਂ ਪਰਿਵਾਰਾਂ ਦਾ ਕੋਈ ਸਟੈਂਡ ਨਹੀਂ ਹੈਗਾ।
ਜੀ
ਇਹ ਇੰਡੀਆ ਦੇ ਕਾਨੂੰਨ ਦੇ ਉੱਤੇ ਉਂਗਲੀ ਚੱਕਣੀ ਚਾਹੀਦੀ ਹੈ। ਇਹ ਬਹੁਤ ਘਟੀਆ ਕਾਨੂੰਨ ਆ ਅਤੇ ਬਣਦੀ ਕਾਰਵਾਈ ਇਹਨਾਂ ਦੇ ਉੱਤੇ ਹੋਣੀ ਚਾਹੀਦੀ ਹੈ।
ਜੀ। ਸੋ ਸ਼ਬਦਾਂ ਦੇ ਵਿੱਚ ਸ- ਹਾਲਾਤ ਜਿਹੜੇ ਬਿਆਨ ਕਰਨੇ ਬੜੇ ਮੁਸ਼ਕਲ ਨੇ, ਤਰਸ ਵੀ ਆਉਂਦਾ ਜੀ। ਇਹ ਨਿੱਕੇ ਨਿੱਕੇ ਬੱਚੇ ਨੇ, ਇਹਨਾਂ ਦੀ ਖੇਡਣ ਦੀ ਉਮਰ ਹੈ, ਲੇਕਿਨ ਇਹ ਇਹ ਦਰਬਦਰ ਇਸ ਵਕਤ ਭਟਕ ਰਹੇ ਨੇ। ਬੈਗ ਦੇ ਵਿੱਚ ਡਾਕੂਮੈਂਟ ਚੁੱਕੇ ਹੋਏ ਨੇ ਤਾਂ ਕਿ ਇਨਸਾਫ ਮਿਲ ਸਕੇ, ਤਾਂ ਹੀ ਇਹ ਪਰਿਵਾਰ ਸਾਰੇ ਨੇ ਇੱਥੇ ਇਕੱਠੇ ਹੋਏ ਹੋਏ ਨੇ ਤੇ ਮੀਡੀਆ ਦੇ ਵਿੱਚ ਆਪਣੀ ਗੱਲ ਰੱਖ ਰਹੇ ਨੇ। ਸੋ ਸਾਡੀ ਕੋਸ਼ਿਸ਼ ਇਹੀ ਹੈ ਕਿ ਅ, ਇਹਨਾਂ ਦੀ ਜਿਹੜੀ ਗੱਲਬਾਤ ਹੈ ਉਹ ਤੁਹਾਡੇ ਤੱਕ ਜ਼ਰੂਰ ਪਹੁੰਚੇ। ਧੰਨਵਾਦ।